ਬਾਈ, ਜੇ ਆਪਾਂ ਆਪਣੀ ਧੀ ਨੂੰ ਦਿਲੋਂ ਪਿਆਰ ਦੇ ਕੇ ਧੀ ਦੇ ਹੱਥਾਂ ਦੀਆਂ ਨਿੱਕੀਆਂ ਨਿੱਕੀਆਂ ਰੋਟੀਆਂ ਖਾਈਏ ਨਾ, ਸਤਿਗੁਰਾਂ ਦੇ ਲੰਗਰ ਵਰਗੀ ਲੱਗਦੀ ਹੈ ਰੋਟੀ। ਜਿਨ੍ਹਾਂ ਨੂੰ ਆਪਣੀ ਧੀ ਦੇ ਨਾਲ ਪਿਆਰ ਹੈ, ਤਾਂ ਇਹ ਆਪਣੀ ਧੀ ਦੇ ਹੱਥ ਦੀ ਰੋਟੀ ਖਾ ਕੇ ਦੇਖੋ, ਤਾਂ ਗੁਰੂ ਦੇ ਲੰਗਰ ਜਿੰਨੀ ਸਵਾਦ ਲੱਗਦੀ ਹੈ। ਜੇ ਬਾਈ ਇਹ ਗੱਲ ਚੰਗੀ ਲੱਗਦੀ ਹੈ, ਤਾਂ ਵੀਰ ਬਣ ਕੇ ਦੱਬ ਕੇ ਸ਼ੇਅਰ ਕਰ ਦਿਓ।